ਅਸੀਂ ਜਦੋਂ ਦੇ ਵੀ ਗੁਰਦੁਆਰੇ ਸੀ, ਤਿੰਨ ਮਹੀਨੇ ਪਹਿਲਾਂ ਇਸ ਗੁਰਦੁਆਰੇ ਆਏ ਸੀਗੇ, ਸਾਡੇ ਇੰਨੇ ਹਾਲਾਤ ਮਾੜੇ ਸੀਗੇ, ਪੁੱਛੋ ਨਾ।
ਰਾਮ ਨਾਮ ਤਰ ਤਾਰ।
ਅਸੀਂ ਰੋਂਦੇ ਸੀ, ਨੰਗੇ ਪੈਰ ਆਏ ਸੀ ਤੁਰ ਕੇ, ਇੱਕ ਰੁਪਈਆ ਨਹੀਂ ਸੀਗਾ ਤੇ ਇਸ ਗੁਰਦੁਆਰੇ ਅਸੀਂ ਆਏ, ਸਾਨੂੰ ਰਾਸ਼ਨ ਮਿਲਿਆ, ਸਾਨੂੰ ਪੈਸੇ ਮਿਲੇ।
ਕਥੇ ਸਿੱਧਾ ਸੱਚਾ। ਰੂਪ ਧਰਮ ਤੇ ਤੋ ਜਾਏ।
ਅੱਜ ਇੰਨੀ ਬਾਬਾ ਜੀ ਨੇ ਮੈਨੂੰ ਕਾਮਯਾਬੀ ਦਿੱਤੀ ਤੇ ਮੈਂ ਆਪਣੇ ਪੈਰਾਂ ਤੇ ਵੀ ਸਟੈਂਡ ਆ, ਆਪਣੇ ਦਮ ਤੇ, ਤੇ ਮੈਂ ਐਕਟਿਵਾ ਵੀ ਲਿੱਤੀ ਤੇ ਮੇਰੇ ਬਾਹਰ ਦਾ ਵੀ ਜਾਣਦੇ।
ਸੱਚੇ ਜਿਸੈ ਕੇ ਸਮਾਨੀ।
ਮੈਂ ਤਾਂ ਵਾਹਿਗੁਰੂ ਜੀ ਇਹੀ ਸ਼ੁਕਰਾਨਾ ਕਰੂੰਗੀ ਕਿ ਵਾਹਿਗੁਰੂ ਜੀ ਏਦਾਂ ਹੀ ਮੇਰੇ ਤੇ ਸਿਰ ਤੇ ਹੱਥ ਰੱਖਣ ਤੇ ਜਿਹੜੇ ਬੰਦੇ ਘਰੇ ਬੈਠੇ ਆ, ਜਿਨ੍ਹਾਂ ਦਾ ਕੁਛ ਨਹੀਂ ਸਹੀ ਹੋ ਰਿਹਾ, ਦਵਾਈ ਨਹੀਂ ਲੱਗਦੀ, ਗੁਰੂ ਘਰ ਆਓ, ਮੱਥਾ ਟੇਕੋ, ਬਹੁਤ ਕੁਛ ਪਾ ਕੇ ਲੈ ਕੇ ਜਾਓ।
ਨਾਨਕ ਬਹੁ ਨਹੀਂ ਜਾਏ। ਜੇ ਰਾਖਨ ਹਾਰ ਧਿਆਏ। ਸੱਚੇ ਬਾਬੇ ਨਾਨਕ ਸਿਮਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਨਾਨਕ ਬਲ ਪਾਵ।
ਅਸੀਂ ਜਦੋਂ ਦੇ ਵੀ ਗੁਰਦੁਆਰੇ ਸੀ, ਤਿੰਨ ਮਹੀਨੇ ਪਹਿਲਾਂ ਇਸ ਗੁਰਦੁਆਰੇ ਆਏ ਸੀਗੇ, ਸਾਡੇ ਇੰਨੇ ਹਾਲਾਤ ਮਾੜੇ ਸੀਗੇ, ਪੁੱਛੋ ਨਾ।
ਰਾਮ ਨਾਮ ਤਰ ਤਾਰ।
ਅਸੀਂ ਰੋਂਦੇ ਸੀ, ਨੰਗੇ ਪੈਰ ਆਏ ਸੀ ਤੁਰ ਕੇ, ਇੱਕ ਰੁਪਈਆ ਨਹੀਂ ਸੀਗਾ ਤੇ ਇਸ ਗੁਰਦੁਆਰੇ ਅਸੀਂ ਆਏ, ਸਾਨੂੰ ਰਾਸ਼ਨ ਮਿਲਿਆ, ਸਾਨੂੰ ਪੈਸੇ ਮਿਲੇ।
ਕਥੇ ਸਿੱਧਾ ਸੱਚਾ। ਰੂਪ ਧਰਮ ਤੇ ਤੋ ਜਾਏ।
ਅੱਜ ਇੰਨੀ ਬਾਬਾ ਜੀ ਨੇ ਮੈਨੂੰ ਕਾਮਯਾਬੀ ਦਿੱਤੀ ਤੇ ਮੈਂ ਆਪਣੇ ਪੈਰਾਂ ਤੇ ਵੀ ਸਟੈਂਡ ਆ, ਆਪਣੇ ਦਮ ਤੇ, ਤੇ ਮੈਂ ਐਕਟਿਵਾ ਵੀ ਲਿੱਤੀ ਤੇ ਮੇਰੇ ਬਾਹਰ ਦਾ ਵੀ ਜਾਣਦੇ।
ਸੱਚੇ ਜਿਸੈ ਕੇ ਸਮਾਨੀ।
ਮੈਂ ਤਾਂ ਵਾਹਿਗੁਰੂ ਜੀ ਇਹੀ ਸ਼ੁਕਰਾਨਾ ਕਰੂੰਗੀ ਕਿ ਵਾਹਿਗੁਰੂ ਜੀ ਏਦਾਂ ਹੀ ਮੇਰੇ ਤੇ ਸਿਰ ਤੇ ਹੱਥ ਰੱਖਣ ਤੇ ਜਿਹੜੇ ਬੰਦੇ ਘਰੇ ਬੈਠੇ ਆ, ਜਿਨ੍ਹਾਂ ਦਾ ਕੁਛ ਨਹੀਂ ਸਹੀ ਹੋ ਰਿਹਾ, ਦਵਾਈ ਨਹੀਂ ਲੱਗਦੀ, ਗੁਰੂ ਘਰ ਆਓ, ਮੱਥਾ ਟੇਕੋ, ਬਹੁਤ ਕੁਛ ਪਾ ਕੇ ਲੈ ਕੇ ਜਾਓ।
ਨਾਨਕ ਬਹੁ ਨਹੀਂ ਜਾਏ। ਜੇ ਰਾਖਨ ਹਾਰ ਧਿਆਏ। ਸੱਚੇ ਬਾਬੇ ਨਾਨਕ ਸਿਮਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਰਤਨ ਹੋਇ ਸੂਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਨਾਨਕ ਬਲ ਪਾਵ।
ਅਸੀਂ ਜਦੋਂ ਦੇ ਵੀ ਗੁਰਦੁਆਰੇ ਸੀ, ਤਿੰਨ ਮਹੀਨੇ ਪਹਿਲਾਂ ਇਸ ਗੁਰਦੁਆਰੇ ਆਏ ਸੀਗੇ, ਸਾਡੇ ਇੰਨੇ ਹਾਲਾਤ ਮਾੜੇ ਸੀਗੇ, ਪੁੱਛੋ ਨਾ।
ਰਾਮ ਨਾਮ ਤਰ ਤਾਰ।
ਅਸੀਂ ਰੋਂਦੇ ਸੀ, ਨੰਗੇ ਪੈਰ ਆਏ ਸੀ ਤੁਰ ਕੇ, ਇੱਕ ਰੁਪਈਆ ਨਹੀਂ ਸੀਗਾ ਤੇ ਇਸ ਗੁਰਦੁਆਰੇ ਅਸੀਂ ਆਏ, ਸਾਨੂੰ ਰਾਸ਼ਨ ਮਿਲਿਆ, ਸਾਨੂੰ ਪੈਸੇ ਮਿਲੇ।
ਕਥੇ ਸਿੱਧਾ ਸੱਚਾ। ਰੂਪ ਧਰਮ ਤੇ ਤੋ ਜਾਏ।
ਅੱਜ ਇੰਨੀ ਬਾਬਾ ਜੀ ਨੇ ਮੈਨੂੰ ਕਾਮਯਾਬੀ ਦਿੱਤੀ ਤੇ ਮੈਂ ਆਪਣੇ ਪੈਰਾਂ ਤੇ ਵੀ ਸਟੈਂਡ ਆ, ਆਪਣੇ ਦਮ ਤੇ, ਤੇ ਮੈਂ ਐਕਟਿਵਾ ਵੀ ਲਿੱਤੀ ਤੇ ਮੇਰੇ ਬਾਹਰ ਦਾ ਵੀ ਜਾਣਦੇ।
ਸੱਚੇ ਜਿਸੈ ਕੇ ਸਮਾਨੀ।
ਮੈਂ ਤਾਂ ਵਾਹਿਗੁਰੂ ਜੀ ਇਹੀ ਸ਼ੁਕਰਾਨਾ ਕਰੂੰਗੀ ਕਿ ਵਾਹਿਗੁਰੂ ਜੀ ਏਦਾਂ ਹੀ ਮੇਰੇ ਤੇ ਸਿਰ ਤੇ ਹੱਥ ਰੱਖਣ ਤੇ ਜਿਹੜੇ ਬੰਦੇ ਘਰੇ ਬੈਠੇ ਆ, ਜਿਨ੍ਹਾਂ ਦਾ ਕੁਛ ਨਹੀਂ ਸਹੀ ਹੋ ਰਿਹਾ, ਦਵਾਈ ਨਹੀਂ ਲੱਗਦੀ, ਗੁਰੂ ਘਰ ਆਓ, ਮੱਥਾ ਟੇਕੋ, ਬਹੁਤ ਕੁਛ ਪਾ ਕੇ ਲੈ ਕੇ ਜਾਓ।
ਨਾਨਕ ਬਹੁ ਨਹੀਂ ਜਾਏ। ਜੇ ਰਾਖਨ ਹਾਰ ਧਿਆਏ। ਸੱਚੇ ਬਾਬੇ ਨਾਨਕ ਸਿਮਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਰਤਨ ਹੋਇ ਸੂਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਨਾਨਕ ਬਲ ਪਾਵ।
ਅਸੀਂ ਜਦੋਂ ਦੇ ਵੀ ਗੁਰਦੁਆਰੇ ਸੀ, ਤਿੰਨ ਮਹੀਨੇ ਪਹਿਲਾਂ ਇਸ ਗੁਰਦੁਆਰੇ ਆਏ ਸੀਗੇ, ਸਾਡੇ ਇੰਨੇ ਹਾਲਾਤ ਮਾੜੇ ਸੀਗੇ, ਪੁੱਛੋ ਨਾ।
ਰਾਮ ਨਾਮ ਤਰ ਤਾਰ।
ਅਸੀਂ ਰੋਂਦੇ ਸੀ, ਨੰਗੇ ਪੈਰ ਆਏ ਸੀ ਤੁਰ ਕੇ, ਇੱਕ ਰੁਪਈਆ ਨਹੀਂ ਸੀਗਾ ਤੇ ਇਸ ਗੁਰਦੁਆਰੇ ਅਸੀਂ ਆਏ, ਸਾਨੂੰ ਰਾਸ਼ਨ ਮਿਲਿਆ, ਸਾਨੂੰ ਪੈਸੇ ਮਿਲੇ।
ਕਥੇ ਸਿੱਧਾ ਸੱਚਾ। ਰੂਪ ਧਰਮ ਤੇ ਤੋ ਜਾਏ।
ਅੱਜ ਇੰਨੀ ਬਾਬਾ ਜੀ ਨੇ ਮੈਨੂੰ ਕਾਮਯਾਬੀ ਦਿੱਤੀ ਤੇ ਮੈਂ ਆਪਣੇ ਪੈਰਾਂ ਤੇ ਵੀ ਸਟੈਂਡ ਆ, ਆਪਣੇ ਦਮ ਤੇ, ਤੇ ਮੈਂ ਐਕਟਿਵਾ ਵੀ ਲਿੱਤੀ ਤੇ ਮੇਰੇ ਬਾਹਰ ਦਾ ਵੀ ਜਾਣਦੇ।
ਸੱਚੇ ਜਿਸੈ ਕੇ ਸਮਾਨੀ।
ਮੈਂ ਤਾਂ ਵਾਹਿਗੁਰੂ ਜੀ ਇਹੀ ਸ਼ੁਕਰਾਨਾ ਕਰੂੰਗੀ ਕਿ ਵਾਹਿਗੁਰੂ ਜੀ ਏਦਾਂ ਹੀ ਮੇਰੇ ਤੇ ਸਿਰ ਤੇ ਹੱਥ ਰੱਖਣ ਤੇ ਜਿਹੜੇ ਬੰਦੇ ਘਰੇ ਬੈਠੇ ਆ, ਜਿਨ੍ਹਾਂ ਦਾ ਕੁਛ ਨਹੀਂ ਸਹੀ ਹੋ ਰਿਹਾ, ਦਵਾਈ ਨਹੀਂ ਲੱਗਦੀ, ਗੁਰੂ ਘਰ ਆਓ, ਮੱਥਾ ਟੇਕੋ, ਬਹੁਤ ਕੁਛ ਪਾ ਕੇ ਲੈ ਕੇ ਜਾਓ।
ਨਾਨਕ ਬਹੁ ਨਹੀਂ ਜਾਏ। ਜੇ ਰਾਖਨ ਹਾਰ ਧਿਆਏ। ਸੱਚੇ ਬਾਬੇ ਨਾਨਕ ਸਿਮਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਰਤਨ ਹੋਇ ਸੂਖ।